ਇਸ ਵੇਲੇ ਖੇਡ ਮੈਦਾਨ ਦੇ ਵਿੱਚ ਦੁਨੀਆ ਦਾ ਟੌਪਰ ਹੈ। ਗੋਲੇ ਦੇ ਜੱਫੇ ਸਿਰੇ ਦੇ ਹੁੰਦੇ ਆ। ਘਾਂਗੇ ਵਾਲਾ ਕਹਿੰਦਾ ਵੀ ਅੱਜ ਫਾਰਮ ਦੇ ਵਿੱਚ ਖੇਡਾਂਗੇ, ਸੱਚੇ ਪਾਤਸ਼ਾਹ ਮਿਹਰ ਕਰੇ। ਲਓ ਇੱਕ ਪਾਸੇ ਗੁਰਵਿੰਦਰ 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 ਤੇ ਮੱਖਣ ਮੱਖੀ ਡੱਕਿਆ ਗਿਆ। ਨਾਲ ਵੀਰਾ ਸਰਹਾਲੀ ਵਾਲਾ, ਨਾਲ ਕਹਿੰਦੇ ਹੈਪੀ ਆ ਚੋਲਾ ਸਾਹਿਬ ਦੀ ਧਰਤੀ ਦਾ। ਸ਼ੰਕਰ ਜਹਾਜ਼ ਦੀ ਰੇਡ। ਆਓ ਦੋ ਨੰਬਰ ਤੋਂ, ਆਓ ਦੋ ਨੰਬਰ ਤੋਂ ਸ਼ੁਰਲੀ ਖੀਰਾਵਾਲ ਦੀ ਧਰਤੀ ਦਾ ਮੇਰੇ ਮਿੱਤਰੋ। ਔਰ ਰਸੂਲਪੁਰੀਆ ਟੱਕਰ ਵੱਡੀ, ਤਾੜੀਆਂ ਜ਼ੋਰਦਾਰ ਮਾਰ ਦਿਓ। ਬੁੱਢਾ ਥੇ ਵਾਲੇ ਦਾ ਸਾਥੀ ਹੈ। ਆ ਕਹਿੰਦੇ ਪੁਰਾਣੇ ਖੇਡਦੇ ਰਹੇ ਮੇਰੇ ਵੀਰੋ, ਸੱਜਣ ਬਾਬੇ ਬਕਾਲੇ ਵਾਲੇ ਦੀ ਗੱਲ ਹੁੰਦੀ, ਪਰ ਵੇਖਦਾ ਵੀ ਰੌਚ ਭਿੰਡਰ ਵੀ ਪੁੱਜਾ ਹੋਇਆ, ਯਾਰੀ ਪੱਕੀ ਹੈ।
ਤਰ੍ਹਾਂ ਦੇ ਨਾਲ ਮਨਿੰਦਰ ਚੱਕੀ ਤਿਆਰੀ ਦੇ ਵਿੱਚ ਹੈ। ਹਾਂ, ਮਨਿੰਦਰ ਚੱਕੀ ਹੈ ਕਬੱਡੀ ਦਾ ਬਾਬਾ ਬੋੜ, ਕੋਚ ਕਿਸ਼ਨ ਲਾਲ ਜੀ ਮੰਦਰਾਵਾਲ। ਉਹ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ, ਪਰ ਦੱਬਦਾ ਕਿੱਥੇ ਹੈ? ਚੱਕੀ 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 ਰਮਦਾਸ ਵਾਲਾ, ਇਹ ਕਬੱਡੀ ਦਾ ਬਾਬਾ ਬੋੜ, ਕੋਚ ਕਿਸ਼ਨ ਲਾਲ ਦਾ ਤਰਾਸਿਆ। ਆ ਬਾਬਾ ਨਾਨਕ ਦੀ ਧਰਤੀ ਹਵੇਲੀਆਂ ਵਾਲਾ ਕਬੱਡੀ ਪਾਉਂਦਾ ਕਿ ਰੁਤਬਾ ਦੇਖ ਪਤੰਦਰ ਦਾ, ਜਿਵੇਂ ਤੁਰੇ ਕੋ ਡਾਕੂ ਚੰਬਲ ਦਾ। ਕੀ ਕੁਝ ਨਹੀਂ ਨਿਗਾਤਾ ਪੁਲਾ ਥੱਲੋਂ, ਇਹ ਤਾਂ ਡੈਮ ਜਾਣਦਾ ਨੰਗਲ ਦਾ, ਇਹ ਤਾਂ ਡੈਮ ਜਾਣਦਾ ਪੱਧਰੀ ਵਾਲਾ ਰਾਜਾ। ਆ ਟੱਕਰ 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 ਤੇ ਚੱਕਰ ਆ ਕਬੱਡੀ 'ਚ ਕਿਤੇ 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 ਦੇਖਣ ਨੂੰ ਮਿਲਦਾ। ਮਾਰੋ।
ਦੁਬਈ ਤੋਂ ਸਾਡਾ ਭਰਾ ਪਾਇਆ ਹੋਇਆ, ਧੰਨਵਾਦ ਆ ਵੱਡੇ ਭਰਾ ਦੇ, ਜਰਮਨ ਸਰਪੰਚ ਦਾ ਬਹੁਤ ਵੱਡਾ ਧੰਨਵਾਦ। ਇਹ ਕਬੱਡੀ ਕਬੱਡੀ ਕਬੱਡੀ, ਇਹ ਗੁਰਲਾਲ ਗੁਰਲਾਲ, ਇਹ ਜੋਧਾ ਗੁਰਲਾਲ ਜੋਧਾ ਗੁਰਲਾਲ ਜੋਧਾ ਗੁਰਲਾਲ।
ਜੀ ਪਿੱਛੇ ਨੂੰ ਆ ਜਾਈਏ ਤੇ ਬੜੀ ਮਿਹਰਬਾਨੀ ਹੋਊਗੀ, ਕਿਉਂਕਿ ਇੱਥੇ ਰਸ਼ ਬਹੁਤ ਪੈ ਗਿਆ। ਲਓ ਸਾਹਮਣੇ dubarji ਵਾਲੇ ਦੀਪ ਦੀ ਰੇਡ। ਆਓ ਸਾਹਮਣੇ ਰਾਜਾ ਪੱਧਰੀ ਵਾਲਾ, ਰਾਜਾ ਪੱਧਰੀ ਤੇ ਬੱਲੇ।